ਅੱਜ ਸਵੇਰ ਤੋਂ ਹੀ ਮੂਸੇ ਪਿੰਡ ਵਿੱਚ ਪੂਰਾ ਖੁਸ਼ੀ ਦਾ ਮਾਹੌਲ ਹੈ। ਸਿੱਧੂ ਮੂਸੇਵਾਲੇ ਦੀ ਹਵੇਲੀ ਤੇ ਪੁਰਾਣੇ ਘਰ ਤੇ ਨਿੰਮ ਦੇ ਪੱਤਿਆਂ ਦੇ ਹਾਰ ਲਗਾਏ ਜਾ ਰਹੇ ਹਨ, ਕਿਉਂਕਿ ਕਿਹਾ ਜਾਂਦਾ ਹੈ ਕਿ ਜਦੋਂ ਕਿਸੇ ਘਰ ਵਿੱਚ ਬੱਚਾ ਪੈਦਾ ਹੁੰਦਾ ਹੈ ਤਾਂ ਇਦਾਂ ਹੀ ਨਿੰਮ ਦੇ ਪੱਤਿਆਂ ਦੇ ਹਾਰ ਲਗਾਏ ਜਾਂਦੇ ਹਨ। ਜਿੱਥੇ ਸਿੱਧੂ ਮੂਸੇਵਾਲਾ ਵਾਲੀਬਾਲ ਖੇਡਦਾ ਸੀ, ਉੱਥੇ ਵੀ ਨਿੰਮ ਦੇ ਪੱਤਿਆਂ ਦੇ ਹਾਰ ਲਗਾਏ ਜਾ ਰਹੇ ਹਨ। ਇੱਥੋਂ ਤੱਕ ਕਿ ਮੂਸੇ ਪਿੰਡ ਦੀਆਂ ਔਰਤਾਂ ਨੇ ਆਪ ਪੌੜੀਆਂ ਤੇ ਚੜ੍ਹ ਕੇ ਇਹ ਕੰਮ ਕੀਤਾ ਹੈ ਤੇ ਨਾਲ ਹੀ ਨਿੱਕੇ ਸਿੱਧੂ ਦੇ ਆਉਣ ਦੀ ਖੁਸ਼ੀ ਮਨਾਈ। ਕਿਹਾ ਇਹ ਵੀ ਜਾ ਰਿਹਾ ਹੈ ਕਿ ਅੱਜ ਮਾਤਾ ਚਰਨ ਕੌਰ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ ਤੇ ਉਹ ਘਰ ਆ ਰਹੇ ਹਨ, ਇਸ ਕਰਕੇ ਸਾਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਬਾਕੀ ਤੁਸੀਂ ਵੀ ਦੇਖੋ, ਮੂਸੇ ਪਿੰਡ ਤੋਂ ਵਾਇਰਲ ਹੋ ਰਹੀ ਹੈ ਪੂਰੀ ਵੀਡੀਓ।
ਜੋ ਤੁਰਿਆ ਲੈ ਬਣਾਈਏ ਤੇ ਵੀਡੀਓ ਬਣਾ ਦੀ, ਮੈਂ ਕੱਢ ਦਾਂਗਾ ਇੱਧਰ ਫੜ ਕੇ ਰੂਚੀ ਕੋਲੇ, ਸਾਡੇ ਵਾਲੇ ਕੋਲੇ ਤੇ ਬਣਾ ਦੀ ਜੋਤੀ। ਵੀਰੇ ਸਿੱਧੂ ਵੀਰੇ ਦਾ ਨਿੰਮ ਬੰਨਿਆ ਜਾ ਰਿਹਾ, ਨਾਲ ਮੇਰੇ ਮਨਦੀਪ ਵਰਗੇ।
ਵਧਾਈਆਂ ਬਾਈ ਸਾਰਿਆਂ ਨੂੰ।
ਦਲਜੋਤ
ਚਲੋ ਚਲੋ, ਮਾੜਾ ਜਿਹਾ ਆਵਾਜ਼ ਉੱਚੀ ਕਰੋ।
ਸਪੀਕਰ ਚੱਕ ਦੋ ਮਾੜਾ ਜਿਹਾ, ਪਤਾ ਲੱਗ ਜੇ ਵੀ ਗਰਾਊਂਡ 'ਚ ਨਿੰਮ ਬੰਨਿਆ ਜਾ ਰਿਹਾ ਹੈ ਤੇ ਵਾਲੀਬਾਲ ਗਰਾਊਂਡ 'ਚ। ਟੂ ਪਾਕ ਵਰਗੇ ਫਿਰਦੇ ਆ, ਟੂ ਪਾਕ ਨਾਲ ਮਿਲਦੀ ਹੈ ਰਾਸ਼ੀ, ਇਹਦੇ ਨਾਲ ਰਾਸ਼ੀ ਮਿਲਦੀ ਸਿੱਧੂ ਦੀ।
ਭੂਆ ਦੀ ਬਣਾ ਦਵਾਂ।
ਲੈ ਲੈ ਬਣਾਈ ਇਹਨੇ, ਬਣਾਈ ਇਹਨੇ ਉਹ
ਬਹੁਤ ਇੰਨਾ ਨੱਚਦਾ ਨਾ ਓਏ।
ਆ ਗਈ, ਆ ਗਈ ਮੂਸੇ ਦੀ। ਥੱਲੇ ਥੱਲੇ ਕਰ ਲਓ। ਆ ਵਿਚਾਲੇ ਲਾ ਲਾ ਇੱਕ ਕਿ ਸਿਰੇ ਬੰਨਣਾ ਪਹਿਲਾਂ, ਸਿਰੇ ਬੰਨ ਲਾ। ਇੱਧਰ ਤੇ ਪਰਾਂ ਨੂੰ ਲਾ, ਪਰਾਂ ਉੱਤੇ ਲਾ ਲਾ।
ਕੀ ਹੋ ਗਿਆ? ਕਹਿੰਦੇ ਵੱਡਾ ਬਾਈ ਆ ਗਿਆ ਇਧਰੋਂ, ਵੱਡਾ ਬਾਈ। ਸਹੀ ਗੱਲ, ਨਿੰਮ ਕਿਤੇ ਵੀ ਨਹੀਂ। ਮਾਨਸਾ ਮੈਂ ਕੋਲੂ ਵਾਲੀ ਗਲੀ 'ਚ ਵੀ ਆ ਕੇ ਆਇਆ, ਉਹ ਕਹਿੰਦੇ ਕੋਲੂ ਵਾਲੀ ਗਲੀ 'ਚ ਆ ਨਿੰਮ। ਸਾਡੀ ਪੱਤੀ 'ਚ ਖੁਸ਼ੀ, ਪੂਰੀ ਖੁਸ਼ੀ ਮਨਾ ਰਹੀ ਹੈ ਸਿੱਧੂ ਸਾਡੀ ਪੱਤੀ 'ਚ। ਸਾਰੀ ਪੱਤੀ ਖੁਸ਼ ਹੈ, ਪਿੰਡ ਖੁਸ਼ ਹੈ।
ਵਿਚਾਲੇ ਰੱਸੀ, ਵਿਚਾਲੇ ਰੱਸੀ ਹੈਗੀ ਆ।
ਸਾਡੇ ਗਰਾਊਂਡ ਨੂੰ ਵੀ ਰੰਗ ਭਾਗ ਲੱਗ ਗਈ, ਖੁਸ਼ੀ ਆ ਗਈ ਦੂਰੀ ਵਾਰ ਗਰਾਊਂਡ 'ਚ।
ਆ ਰੱਸੀ ਹੈਗੀ ਆ ਬੰਨਣ ਨੂੰ, ਉੱਥੇ ਛੱਡੀ ਆ। ਉਹ ਬੰਨਾਂਗੇ ਬੰਨਾਂਗੇ ਬੰਨਾਂਗੇ। ਓਏ ਹੋ ਸੀ ਰੱਸੀ ਇੱਧਰ ਹੈਗੀ ਆ। ਉਹ ਪੌੜੀ ਲਾ ਕੇ ਨੀਵਾ, ਪੌੜੀ ਲਾ ਕੇ ਬੰਨਾਂਗੇ, ਪੌੜੀ ਲਾ ਕੇ ਬੰਨਾਂਗੇ, ਉੱਚੀ ਆ ਉਹ।
ਮੰਨਦਾ ਮਨਦੀਪ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਅਕਰਮ ਖਾਨ, ਨਿੰਨਿਆਨਵੇਂ ਇੱਕ ਸੌ ਅਠਵੰਜਾ ਅਠਾਈ ਤਿੰਨ ਸੌ ਤਰਤਾਲੀ।